ਤਾਂ ਜਾਲੀ ਸ਼ਰਾਬ ਨੇ ਅੱਜ ਕਈਆਂ ਦੀ ਜਾਨ ਲੈ ਲਈ। ਇਸ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਸਵੇਰੇ 12 ਜਣਿਆਂ ਦੀ ਮੌਤ ਦੀ ਖਬਰ ਆਈ, ਫਿਰ 14, ਫਿਰ 17 ਤੇ ਹੁਣ 20 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹ ਜਿਹੜਾ ਸਿਲਸਿਲਾ ਹੈ ਰੁਕਣ ਦਾ ਨਾਂ ਨਹੀਂ ਲੈ ਰਿਹਾ, ਕਿਉਂਕਿ 10 ਹੋਰ ਜਣੇ ਜਿਹੜੇ ਸਾਹਮਣੇ ਆਏ ਨੇ ਜਿਨ੍ਹਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋਈ ਹੈ। ਮਜੀਠਾ ਹਲਕੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਸੀਐਮ ਮਾਨ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਇਹ ਮੌਤਾਂ ਨਹੀਂ ਹੋਈਆਂ, ਇਹ ਕਤਲ ਹੋਏ ਨੇ ਤੇ ਜਿਹੜੇ ਵੀ ਇਸ ਦੇ ਪਿੱਛੇ ਜਿਨ੍ਹਾਂ ਦਾ ਹੱਥ ਹੈ ਜਾਲੀ ਸ਼ਰਾਬ ਦੇ ਕਾਰੋਬਾਰ ਦੇ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਵੇਗਾ। ਮਜੀਠਾ ਦੇ ਵਿੱਚ ਜਾਲੀ ਸ਼ਰਾਬ ਕਰਕੇ 20 ਤੋਂ ਵੱਧ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ, ਜਿਸ ਤੇ ਭਾਜਪਾ ਆਗੂ ਫ਼ਤਿਹ ਜ਼ੰਗ ਬਾਜਵਾ ਜਿਹੜੇ ਨੇ ਪਰਿਵਾਰਾਂ ਦੇ ਨਾਲ, ਜਿਹੜੇ ਮ੍ਰਿਤਕ ਦੇ ਪਰਿਵਾਰ ਨੇ ਉਹਨਾਂ ਦੇ ਨਾਲ ਮਿਲਣ ਪਹੁੰਚੇ, ਗੱਲਬਾਤ ਕੀਤੀ, ਦੁੱਖ ਸਾਂਝਾ ਕੀਤਾ। ਸਾਡੇ ਪੱਤਰਕਾਰ ਅਨਮੋਲ ਗੁਲਾਟੀ ਮੌਕੇ ਤੇ ਮੌਜੂਦ ਸਨ। ਕੀ ਗੱਲਬਾਤ ਕੀਤੀ ਉਹਨਾਂ ਦੇ ਨਾਲ, ਆਓ ਜਾਣਦੇ ਹਾਂ।
ਮਜੀਠਾ ਹਲਕੇ ਦੇ ਵਿੱਚ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ 17 ਹਜੇ ਤੱਕ ਜੋ ਕੀ ਹੈ ਲਾਹਣ ਦੇ ਕਰਕੇ ਲੋਕ ਮਰ ਚੁੱਕੇ ਹੈ ਤੇ ਉਸ ਤੋਂ ਬਾਅਦ ਜੋ ਕੀ ਹੈ ਇਹ ਵੀ ਕਿਹਾ ਜਾ ਸਕਦਾ ਕਿ ਅੱਜ ਤੋਂ 3 ਸਾਲ ਪਹਿਲਾਂ ਵੀ ਤਰਨਤਾਰਨ ਦੇ ਵਿੱਚ ਵੀ ਇਹ ਮਾਮਲਾ ਸਾਹਮਣੇ ਆਇਆ ਸੀਗਾ, ਜਦੋਂ ਇਲਿਸਿਟ ਲਿਕਰ ਕਰਕੇ ਲੋਕਾਂ ਦੀ ਜਾਨ ਗਈ ਸੀਗੀ। ਇਸ ਵਕਤ ਜਿੱਥੇ ਫਤਿਹ ਬਾਜਵਾ ਜੀ ਪਹੁੰਚੇ ਨੇ, ਤੇ ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ ਮਾਹੌਲ? ਕਿਉਂਕਿ 3 ਸਾਲ ਪਹਿਲਾਂ ਵੀ ਇਹ ਹੋਇਆ ਸੀਗਾ, ਅੱਜ ਫਿਰ ਇਹ ਹੋ ਗਿਆ। ਇਹ ਮਤਲਬ ਇਲਿਸਿਟ ਲੀਕਰ ਜੋ ਕੀ ਹੈ, ਇਸ ਦਾ ਜੋ ਨੈਕਸਸ ਹੈ, ਇਹ ਖਤਮ ਕਿਸ ਤਰੀਕੇ ਨਾਲ ਹੋ ਸਕਦਾ ਹੈ ਤੇ ਹਜੇ ਤੱਕ ਕਿਉਂ ਨਹੀਂ ਹੋ ਪਾ ਰਿਹਾ?
ਦੇਖੋ, ਬਹੁਤ ਦੁਖਦਾਈ ਸਮੇਂ ਤੇ ਔਰ ਬਹੁਤ ਦਿਲ ਨੂੰ ਦਹਿਲਾਣ ਵਾਲੀ ਜਿਹੜੀ ਖਬਰ ਮਿਲੀ ਹੈ, ਉਸ ਤੇ ਅੱਜ ਮੰਨਾ ਜੀ ਜਿਹੜੇ ਇਸ ਇਲਾਕੇ ਦੇ ਇੰਚਾਰਜ ਨੇ ਔਰ ਮੇਰੇ ਨਾਲ ਸਾਡੇ ਇੱਥੋਂ ਦੇ ਜਿਹੜੇ ਪ੍ਰਧਾਨ ਜੀ ਨੇ, ਇਹ ਸਾਰੇ ਅਸੀਂ ਆਪਣਾ ਉਹਨਾਂ ਲੋਕਾਂ ਦੇ ਦੁੱਖ 'ਚ ਸ਼ਰੀਕ ਹੋਣ ਲਈ ਆਏ ਹਾਂ। ਦੇਖੋ, ਗੱਲ ਬਹੁਤ ਮਾੜੀ ਹੈ। ਇਹ ਪਹਿਲੇ ਵੀ ਹੋਇਆ, ਇਹ ਅਗਾਂਹ ਵੀ ਇਹਨਾਂ ਨੇ, ਇਹ ਲੋਕ ਜੇ ਸ਼ਿਕੰਜਾ ਨਾ ਕੱਸਿਆ ਸਰਕਾਰਾਂ ਨੇ ਤੇ ਅਗਾਂਹ ਵੀ ਹੋਣਾ। ਸਰਕਾਰ ਡਰੱਗ ਦੇ ਮੁੱਦੇ ਤੇ ਸਾਰੇ ਪੰਜਾਬ ਵਿੱਚ, ਸਾਰੇ ਪੰਜਾਬ, ਸਾਰੀਆਂ ਪਾਰਟੀਆਂ ਇਹਨਾਂ ਨਾਲ ਹੈ, ਕਿਉਂਕਿ ਇਹ ਮੁੱਦਾ, ਇਹ ਡਰੱਗ ਦਾ ਜਿਹੜਾ ਕੋਹੜ ਹੈ, ਬਾਹਰ ਨਿਕਲਣਾ ਚਾਹੀਦਾ ਪੰਜਾਬ ਚੋਂ। ਪਰ ਜਿਹੜੇ ਪਰਿਵਾਰਾਂ 'ਚ ਜਾ ਕੇ ਅਸੀਂ ਗਏ, ਉਹਨਾਂ ਨਾਲ ਦੁੱਖ ਸਾਂਝਾ ਕੀਤਾ। ਛੋਟੇ ਛੋਟੇ ਬੱਚੇ ਵੇਖੇ ਨਹੀਂ ਜਾਂਦੇ। ਇੱਕ ਭੈਣ ਸੀ ਜਿਹਦਾ ਛੋਟਾ ਭਰਾ 17 ਸਾਲਾਂ ਦਾ ਸੀ, ਉਹ ਵੀ ਇਸ ਦੇ ਵਿੱਚ ਇਸ ਸ਼ਰਾਬ ਦੀ ਬਲੀ ਚੜ੍ਹਿਆ ਤੇ ਉਹਦੀ ਭੈਣ ਨੂੰ ਅਜੇ ਤੱਕ ਦੰਦਲਾਂ ਪੈਣ ਡੀਆਂ ਸੀ। ਸੋ ਸਰਕਾਰ ਨੇ ਤਾਂ 10 ਲੱਖ ਰੁਪਏ ਦਾ ਮੁਆਵਜ਼ੇ ਦੀ ਗੱਲ ਕੀਤੀ, ਬਹੁਤ ਅੱਛੀ ਹੈ। ਇਸ ਸਮੇਂ ਦੇ ਵਿੱਚ ਗਰੀਬ ਨੂੰ 10 ਰੁਪਏ ਵੀ ਬੜੀ ਵੱਡੀ ਚੀਜ਼ ਹੁੰਦੀ ਹੈ। ਪਰ ਮੈਂ ਸਮਝਦਾ ਵੀ ਜਿਹੜਾ ਸਰਕਾਰ ਨੂੰ ਨੌਕਰੀ ਜਿਹੜਾ ਦੇਣਾ, ਜੇ ਕਿਤੇ ਨੌਕਰੀ ਤੇ ਉਹਨਾਂ ਦੇ ਪੜ੍ਹੇ ਲਿਖੇ ਬੱਚੇ ਜਿਹੜੇ ਪੜ੍ਹਿਆ ਲਿਖੇ ਨਹੀਂ, 8ਵੀਂ 10ਵੀਂ, ਉਹਨੂੰ ਪੀਅਨ ਪੂਅਨ ਲਾ ਲੈਣ, ਉਹਨਾਂ ਦਾ ਘਰ ਦਾ ਗੁਜ਼ਾਰਾ ਹੋ ਜਾਊਗਾ, ਛੋਟੇ ਛੋਟੇ ਬੱਚੇ ਪਲ ਜਾਣਗੇ ਤੇ ਬੱਚੇ ਰੁੱਲ ਜਾਣਗੇ। ਤੇ ਗੱਲ ਕਹੀ ਜਾ ਰਹੀ ਹੈ ਵੀ ਬੜੇ ਵੱਡੇ ਕੋਈ ਨਾਂ ਆ ਰਿਹਾ ਜਿਹੜੇ।
ਬਿਲਕੁਲ, ਮੈਂ ਉਹੀ ਕਹਿ ਰਿਹਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਕੁਝ ਹੀ ਦੇਰ ਪਹਿਲਾਂ ਇੱਥੇ ਪਹੁੰਚੇ, ਉਹਨਾਂ ਵੱਲੋਂ ਕਿਹਾ ਗਿਆ ਕਿ ਕਈ ਵੱਡੇ ਨਾਮ ਜੋ ਕੀ ਹੈ ਇਸ ਦੇ ਵਿੱਚ ਸ਼ਾਮਿਲ ਹੈ, ਇਸ ਤੋਂ ਇਲਾਵਾ ਦਿੱਲੀ ਤੱਕ ਤਾਰ ਜੁੜੇ ਹੋਏ ਹੈ। ਤਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੇ ਇਹੋ ਜਿਹੀ ਗੱਲ ਹੈ ਤੇ ਮੈਂ ਸਮਝਦਾ ਵੀ ਸਰਕਾਰ ਨੂੰ ਉਹਦਾ ਸ਼ਿਕੰਜਾ ਕੱਸਣਾ ਚਾਹੀਦਾ ਹੈ। ਇਹਦੇ ਵਿੱਚ ਕੀ ਜਿਹੜਾ ਨਸ਼ਾ ਹੈ ਜਾਂ ਇਹਨਾਂ ਚੀਜ਼ਾਂ ਦੇ ਉੱਤੇ ਕਿਸੇ ਨੂੰ ਇਹਦੀ ਛੋਟ ਨਹੀਂ। ਕੋਈ ਪਾਰਟੀ ਹੈ, ਕੋਈ ਕਿੱਡਾ ਕੁ ਵੱਡਾ ਕੋਈ ਨਾ ਹੋਵੇ, ਮੈਂ ਸਮਝਦਾ ਉਹ ਲੋਕਾਂ ਸਾਹਮਣੇ ਜਗ ਜ਼ਾਹਰ ਕਰਨਾ ਚਾਹੀਦਾ। ਪਰ ਇਸ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਵੀ ਤਾਰਾਂ ਜੁੜੀਆਂ, ਤਾਰਾਂ ਜੁੜੀਆਂ ਨੇ ਤੇ ਬੰਦਾ ਜਾਂ ਜਿਹੜੇ ਹੈਗੇ ਨੇ ਇਹ ਕੰਮ ਕਰਦੇ। ਵੇਖੋ, ਇਹ ਇਕੱਲੇ ਜਿਹੜੇ ਪਾਊਚਸ ਦੇ ਵਿੱਚ ਸ਼ਰਾਬ ਨਹੀਂ ਵਿਕਦੀ, ਇਹ ਟੈਂਕਰ ਵਿਕਦੇ ਨੇ ਔਰ ਇਸ ਇਲਾਕੇ ਦੇ ਲੋਕ ਇਸ ਚੀਜ਼ ਦੀ ਗਵਾਹੀ ਦੇਣਗੇ ਵੀ ਟੈਂਕਰਾਂ ਵਿੱਚ ਇਹ ਸ਼ਰਾਬ ਵੇਚੀ ਜਾਂਦੀ ਤੇ ਦੇਖੋ ਕਦੋਂ ਦੀ ਵਿਕਦੀ, ਕਿੱਦਾਂ ਹੋ ਰਿਹਾ। ਤੇ ਮੰਦਭਾਗੀ ਗੱਲ ਵੀ 14-15 ਜੀ ਇੱਕੋ ਦਿਨ ਉਹ 17 ਲੋਕ ਹੋ ਗਏ। ਔਰ ਇਸ ਹਾਂਜੀ ਕੋਈ ਸੀਰੀਅਸ ਵੀ ਨੇ। ਸਹੀ ਮਾਇਨੇ ਦੇ ਵਿੱਚ ਮੇਰਾ ਵੀਰ, ਸਾਡੇ ਕੋਲ ਲਫ਼ਜ਼ ਨਹੀਂ ਵੀ ਆਪਾਂ ਉਹਨਾਂ ਪਰਿਵਾਰਾਂ ਨਾਲ ਕਿੱਦਾਂ ਦੁੱਖ ਸਾਂਝਾ ਕਰ ਸਕੀਏ। ਪਰ ਸਹੀ ਮਾਇਨੇ ਦੇ ਵਿੱਚ ਮੰਨਾ ਜੀ ਅੱਗੇ ਵੀ ਮੇਰੇ ਨਾਲ ਜ਼ਿਕਰ ਕਰਦੇ ਸੀ ਵੀ ਪਿਛਲੇ ਸਾਲ ਵੀ ਇੱਥੇ ਬਹੁਤ, ਪਿਛਲੇ ਸਾਲ ਹੀ ਮੰਨਾ ਜੀ ਆਏ ਕਿ ਕੁਝ ਸਾਲ ਪਹਿਲੇ ਦੀ ਗੱਲ ਹੈ?
3 ਸਾਲ ਪਹਿਲਾਂ ਹੋਇਆ ਸੀਗਾ ਤੇ ਹੁਣ ਇੱਥੇ ਹੋਇਆ।
ਹਾਂਜੀ ਹਾਂਜੀ ਹਾਂਜੀ। ਤੇ ਤੁਸੀਂ ਦੇਖੋ, ਇਹੋ ਹੀ ਸਰਕਾਰਾਂ ਨੇ, ਇਹੋ ਹੀ ਪੁਲਿਸ ਹੈ, ਇਹੋ ਹੀ ਬਿਨਾਂ ਪੁਲਿਸ ਦੀ ਮਰਜ਼ੀ ਤੋਂ ਤੇ ਬਿਨਾਂ ਐਕਸਾਈਜ਼ ਦੇ ਅਫਸਰਾਂ ਤੋਂ ਤੇ ਬਿਨਾਂ ਰਾਜਨੀਤਿਕ ਇਹਨਾਂ ਦੇ ਲੀਡਰਾਂ ਤੋਂ ਬਗੈਰ ਇਹ ਚੀਜ਼ ਵਿਕ ਸਕਦੀ ਹੈ, ਇੱਕ ਬੂੰਦ ਨਹੀਂ ਆ ਸਕਦੀ। ਔਰ ਮੇਰੇ ਮੰਨਣ 'ਚ ਇਹ ਗੱਲ ਬਿਲਕੁਲ ਨਹੀਂ ਵੀ ਕਿਸੇ ਨੂੰ ਪਤਾ ਨਾ ਹੋਏ ਜੇ ਕਿੱਦਾਂ, ਪਰ ਮੈਂ ਸਮਝਦਾ ਵੀ ਇਹ ਬਹੁਤ ਇਹ ਜਿਹੜੇ ਬੱਚੇ ਚਲੇ ਗਏ ਨੇ ਜਾਂ ਜਿਹੜੇ ਲੋਕ ਗਏ ਨੇ, ਉਹ ਤਾਂ ਵਾਪਸ ਨਹੀਂ ਆਣੇ, ਪਰ ਜਿਹੜਾ ਇਹ ਕਹਿਰ ਪੰਜਾਬ ਦੇ ਵਿੱਚ ਵਰਤ ਰਿਹਾ, ਇਸ ਕਹਿਰ ਨੂੰ ਨੱਥ ਪਾਉਣ ਲਈ ਸਰਕਾਰ ਨੂੰ ਕਰੜੇ ਜਿਹੜੇ ਨੇ ਉਹ ਆਪਣੇ ਫੈਸਲੇ ਲੈਣੇ ਪੈਣਗੇ।
ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਦਿੱਲੀ ਤੱਕ ਤਾਰ ਜੁੜੇ ਹੋਏ ਨੇ ਜਾਂ ਕਈ ਵੱਡੇ ਸਿਆਸਤਦਾਨ ਨੇ, ਉਹਨਾਂ ਦਾ ਵੀ ਨਾਂ ਇਸ ਚੀਜ਼ ਦੇ ਵਿੱਚ ਆ ਰਿਹਾ, ਤਾਂ ਫਿਰ ਉਹਨਾਂ ਨੂੰ ਜੋ ਕੀ ਹੈ ਜਗ ਜ਼ਾਹਿਰ ਜੋ ਕੀ ਹੈ ਕਰ ਦੇਣਾ ਚਾਹੀਦਾ, ਖੁਲਾਸਾ ਕਰਨਾ ਚਾਹੀਦਾ ਤੇ ਸ਼ਿਕੰਜਾ ਉਹਨਾਂ ਤੇ ਕੱਸ ਦੇਣਾ ਚਾਹੀਦਾ ਤਾਂ ਕਿ ਦੁਬਾਰਾ ਜੋ ਕਿ ਕੋਈ ਜਾਨ ਲਾਣ ਕਰਕੇ ਨਾ ਜਾਏ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, ਅੰਮ੍ਰਿਤਸਰ।